ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਗੱਲ ਕਰਨੀ ਹੈ ਕਣਕ ਤੇ ਸਪਰੇਅ ਦੀ, ਕਿਹੜੀ ਸਪਰੇਅ ਕਰੀਏ ਜਾਂ ਕਿਹੜੀ ਦੀ ਆਪਾਂ ਨੂੰ ਲੋੜ ਪੈ ਸਕਦੀ ਹੈ ਪਹਿਲਾਂ, ਤੇ ਉਹਦੇ ਬਾਰੇ ਆਪਾਂ ਕਰਦੇ ਹਾਂ ਅੱਜ ਗੱਲ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਪਹੁੰਚਿਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਹੁਣ ਆਪਾਂ ਗੱਲ ਕਰਦੇ ਹਾਂ ਬਾਈ ਜੀ ਕਣਕ ਤੇ ਸਪਰੇਅ ਦੀ। ਜਿਹੜੀ ਮੇਨ ਗੱਲ ਹੈਗੀ ਹੈ ਕਣਕ ਤੇ ਸਪਰੇਅ ਦੀ, ਉਹ ਹੈਗੀ ਹੈ ਹੁਣ ਬਹੁਤ ਸਾਰੇ ਕਿਸਾਨ ਪੱਬਾਂ ਭਾਰ ਹੋਏ ਬੈਠੇ ਹੋਣਗੇ ਵੀ ਸਪਰੇਅ ਕਰੀਏ ਤਾਂ ਉਹਦਾ ਸਪਰੇਅ ਕਰ ਦਈਏ, ਇੱਕ ਹੁਣ ਸਪਰੇਅ ਕਰ ਦਈਏ। ਫਿਰ ਸਪਰੇਅ ਵੀ ਐਂ ਹੁੰਦੀ ਹੈ, ਇੱਕ ਨਹੀਂ ਕਰਨੀ, ਤਿੰਨ ਤਿੰਨ ਵਾਰ ਲਾ ਕੇ ਕਰਦੇ ਆ। ਮੇਨ ਗੱਲ ਜਿਹੜੀ ਹੈਗੀ ਆ ਉਹ ਸਪਰੇਅ ਹੈਗੀ ਆ ਹੁਣ ਜ਼ਿਆਦਾ ਖਤਰਾ ਤਾਂ ਪੀਲੀ ਕੁੰਗੀ ਦਾ, ਕਿਉਂਕਿ ਪੀਲੀ ਕੁੰਗੀ ਸਭ ਤੋਂ ਪਹਿਲਾਂ ਆਉਂਦੀ ਆ ਅਤੇ ਇਹਦੇ ਨਾਲ ਕਣਕ ਦੇ ਝਾੜ 'ਤੇ ਵੀ ਅਸਰ ਪੈਂਦਾ। ਹੁਣ ਤੁਸੀਂ ਪੁੱਛੋਗੇ ਵੀ ਕਣਕ ਦੇ ਝਾੜ 'ਤੇ ਕਿਵੇਂ ਅਸਰ ਪੈਂਦਾ? ਇਹ ਬਾਈ ਜੀ ਜਿਹੜੇ ਬੂਝੇ ਨੂੰ ਇਹ ਪੈ ਜਾਂਦੀ ਹੈ, ਦੌਗੀਆਂ ਪੈਂਦੀਆਂ ਮੁੜ ਕੇ, ਇਹ ਇੱਕ ਬੂਝੇ ਤੋਂ ਦੌਗੀਆਂ ਅਤੇ ਦੌਗੀਆਂ 'ਚ ਮੁੜ ਕੇ ਜਦੋਂ ਪੱਤੇ ਸੁੱਕ ਜਾਂਦੇ ਆ ਕਣਕ ਦੇ ਅਤੇ ਦਾਣੇ ਕਮਜ਼ੋਰ ਹੋ ਜਾਂਦੇ ਆ, ਅਤੇ ਇਸੇ ਕਰਕੇ ਇਹਦਾ ਜਿਹੜਾ ਝਾੜ 'ਤੇ ਅਸਰ ਪੈਂਦਾ। ਇਹ ਆਪਾਂ ਇੱਕ ਕੰਮ ਕਰਿਆ ਕਰੀਏ, ਆਪਾਂ ਸ਼ਾਮ ਦੇ ਵੇਲੇ ਚਾਰ ਸਾਢੇ ਚਾਰ ਵਜੇ ਆਪਾਂ ਖੇਤ ਗੇੜਾ ਮਾਰੀਏ ਅਤੇ ਵਿੱਚ ਵੜ ਕੇ ਕਣਕ ਨੂੰ ਵੇਖੀਏ, ਮੱਥਿਆਂ ਤੋਂ ਭਾਰੀਆਂ ਦੌਗੀਆਂ 'ਚ ਜ਼ਿਆਦਾ ਹੁੰਦੀ ਹੈ ਇਹ, ਮੱਥਿਆਂ 'ਤੇ ਜ਼ਿਆਦਾ ਰੇਹ ਰੇਹ ਪੈਣ ਕਰਕੇ ਅਤੇ ਆਪਾਂ ਨੂੰ ਹੋ ਸਕਦਾ ਮੱਥਿਆਂ 'ਤੇ ਜ਼ਿਆਦਾ ਇਹ ਹੋਵੇ। ਵੈਸੇ ਤਾਂ ਅਜੇ ਤੱਕ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਗੀ ਪੀਲੀ ਕੁੰਗੀ ਦੀ, ਪਰ ਫਿਰ ਵੀ ਆਪਾਂ ਨੂੰ ਚੈੱਕ ਕਰਦੇ ਰਹਿਣਾ ਚਾਹੀਦਾ। ਅਤੇ ਬਾਕੀ ਗੱਲ ਅਠਾਈ ਇਕਵੰਜਾ ਦੀ ਅਤੇ ਤੀਹ ਛਿਆਸੀ, ਇਹ ਦੋ ਕਣਕਾਂ ਨੂੰ ਜ਼ਰੂਰ ਪੈਂਦੀ ਇਹ, ਅਠਾਈ ਇਕਵੰਜਾ ਨੂੰ ਜ਼ਿਆਦਾ ਪੈਂਦੀ ਹੈ। ਜੇ ਆਪਾਂ ਅਠਾਈ ਇਕਵੰਜਾ ਕਣਕ ਬੀਜੀ ਆ ਤਾਂ ਆਪਾਂ ਜ਼ਰੂਰ ਚੈੱਕ ਕਰਿਆ ਕਰੀਏ, ਕਿਉਂਕਿ ਬਾਈ ਜੀ ਕਣਕ ਦਾ ਝਾੜ ਵੀ ਵਧੀਆ ਅਤੇ ਇਸ ਕਣਕ ਨੂੰ ਇਹ ਬਿਮਾਰੀ ਪੈਂਦੀ ਵੀ ਜ਼ਿਆਦਾ ਆ। ਜਿਵੇਂ ਤਿੰਨ ਸੌ ਤਿੰਨ ਹੈ ਜਾਂ ਕੋਈ ਹੋਰ ਵਰਾਇਟੀਆਂ ਹੈਗੀਆਂ ਜਿਨ੍ਹਾਂ ਨੂੰ ਇਹ ਬਿਮਾਰੀ ਨਹੀਂ ਪੈਂਦੀ, ਪਰ ਇਹਨੂੰ ਜ਼ਰੂਰ ਪੈਂਦੀ ਹੈ ਅਤੇ ਤੀਹ ਛਿਆਸੀ ਨੂੰ ਜ਼ਰੂਰ ਪੈਂਦੀ ਹੈ। ਝਾੜ ਦੋਨਾਂ ਕਣਕਾਂ ਦਾ ਵਧੀਆ, ਮੌਸਮ ਬਹੁਤ ਵਧੀਆ ਚੱਲੀ ਜਾਂਦਾ, ਕਣਕ ਵਾਸਤੇ ਮੌਸਮ ਸਿਰਾ ਹੈ ਅਤੇ ਜੇ ਮੌਸਮ ਆਈ ਰਿਹਾ ਤਾਂ ਝਾੜ ਵੀ ਬੱਲੇ ਬੱਲੇ ਕਰਾ ਦੂਗਾ। ਅਤੇ ਬਾਕੀ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਦੇ ਹਾਂ, ਮੌਸਮ 'ਤੇ ਬਾਹਲਾ ਨਿਰਭਰ ਹੁੰਦਾ, ਕੋਈ ਐਂ ਨਹੀਂ ਹੁੰਦਾ ਵੀ ਐਤਕੀ ਝਾੜ ਇੰਨਾ ਹੋਊ ਹੋਊ, ਇਹ ਪੱਕਾ ਨਹੀਂ ਹੁੰਦਾ। ਅਤੇ ਜਿਹੜੀ ਗੱਲ ਹੈਗੀ ਆ ਮੌਸਮ ਦੀ, ਮੌਸਮ ਜਿਵੇਂ ਹੁਣ ਸ਼ਾਮ ਹੁੰਦਿਆਂ ਠੰਡ ਹੋ ਜਾਂਦੀ ਹੈ ਅਤੇ ਰਾਤ ਨੂੰ ਪੂਰੀ ਠੰਡ ਹੁੰਦੀ ਹੈ ਅਤੇ ਸੁਬਾਹ ਦਸ ਗਿਆਰਾਂ ਵਜੇ ਤੱਕ ਠੰਡ ਰਹਿੰਦੀ ਹੈ, ਉਸ ਤੋਂ ਬਾਅਦ ਧੁੱਪ ਵਧੀਆ ਲੱਗਦੀ ਹੈ, ਹਵਾ ਵਗਦੀ ਹੈ ਥੋੜ੍ਹੀ ਥੋੜ੍ਹੀ। ਜਿਹੜਾ ਮੌਸਮ ਸਹੀ ਕਣਕ ਨੂੰ ਚਾਹੀਦਾ ਉਹੀ ਮੌਸਮ ਆ। ਇਹੋ ਜਿਹੇ ਮੌਸਮ ਮੌਸਮ 'ਚ ਇਹ ਕਣਕ ਦਾ ਜਿਹੜਾ ਨਾ ਝਾੜ ਬਣਦਾ। ਬਾਕੀ ਗੱਲ ਅਠਾਈ ਇਕਵੰਜਾ ਦੀ ਮੈਂ ਗੱਲ ਕਰਾਂ, ਅਠਾਈ ਇਕਵੰਜਾ ਕਣਕ ਆਪਾਂ ਇੱਕ ਸਾਲ ਬੀਜੀ ਸੀ ਉਦੋਂ ਬਾਅਦ ਆਪਾਂ ਨਹੀਂ ਬੀਜੀ। ਆਪਣਾ ਇਹ ਤਜਰਬਾ ਮੈਂ ਤੁਹਾਡੇ ਨਾਲ ਸਾਂਝਾ ਕਰਦਾ, ਇਹਨੂੰ ਜ਼ਰੂਰ ਬਾਈ ਜੀ ਚੈੱਕ ਕਰਿਓ, ਇਹਦੇ 'ਚ ਜ਼ਰੂਰ ਪੈਂਦੀ ਹੈ ਪੀਲੀ ਕੁੰਗੀ। ਹੋਰ ਕਣਕ ਦਾ ਹੋ ਸਕਦਾ ਇੱਕ ਸਪਰੇਅ ਨਾਲ ਸਰ ਜੇ, ਪਰ ਇਹ 'ਤੇ ਪੀਲੀ ਕੁੰਗੀ ਵਾਲੀਆਂ ਦੋ ਸਪਰੇਆਂ ਇਹ ਲੈ ਜਾਂਦੀ ਹੈ। ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਹੁਣੇ ਸਪਰੇਅ ਕਰ ਦਿਓ ਅਤੇ ਫਿਰ ਫਿਰ ਸਪਰੇਅ ਕਰ ਦਿਓ, ਹੋ ਸਕਦਾ ਇੱਕ ਨਾਲ ਸਰ ਜੇ ਮੌਸਮ ਚੰਗਾ ਕਰਕੇ, ਪਰ ਫਿਰ ਵੀ ਫਿਰ ਵੀ ਨਾ ਕਣਕ ਨੂੰ ਚੈੱਕ ਕਰਦੇ ਰਹੋ। ਜੇ ਕਿਤੇ ਤੁਹਾਨੂੰ ਦੀਂਹਦੀ ਹੈ ਪੀਲੀ ਕੁੰਗੀ ਤਾਂ ਸਪਰੇਅ ਜ਼ਰੂਰ ਕਰਿਓ, ਅਤੇ ਨਹੀਂ ਤਾਂ ਕੋਈ ਲੋੜ ਨਹੀਂ ਬਿਨਾਂ ਗੱਲ ਤੋਂ ਸਪਰੇਅ ਕਰਨ ਦੀ, ਕੋਈ ਫਾਇਦਾ ਨਹੀਂ ਗਾ। ਐਵੇਂ ਪੈਸੇ ਦਾ ਨੁਕਸਾਨ ਕਰਨਾ ਕੋਈ ਫਾਇਦਾ ਨਹੀਂ ਕਰਨਾ ਉਹਨੇ। ਹਾਂ, ਜੇ ਕੋਈ ਬਿਮਾਰੀ ਆਪਾਂ ਨੂੰ ਲੱਗਦੀ ਹੈ, ਤੇਲਾ ਜਾਂ ਕੋਈ ਪੀਲੀ ਕੁੰਗੀ ਹੈ ਜਾਂ ਕੋਈ ਹੋਰ ਰੋਗ ਹੈ ਆਪਾਂ ਨੂੰ, ਤਾਂ ਆਪਾਂ ਨੂੰ ਸਪਰੇਅ ਜ਼ਰੂਰ ਕਰਨੀ ਚਾਹੀਦੀ ਹੈ। ਪੀਲੀ ਕੁੰਗੀ ਦੀ ਗੱਲ ਆਪਾਂ ਤਾਂ ਕੀਤੀ ਹੈ ਕਿਉਂਕਿ ਹੁਣ ਜਿਹੜੀ ਹੈਗੀ ਹੈ ਬਿਮਾਰੀ ਸਾਰਿਆਂ ਨਾਲੋਂ ਪਹਿਲਾਂ ਪੀਲੀ ਕੁੰਗੀ ਦਿਖਾਈ ਦਿੰਦੀ ਹੁੰਦੀ ਹੈ। ਇਹ ਜਦੋਂ ਥੋੜ੍ਹਾ ਜਿਹਾ ਟੈਂਪਰੇਚਰ ਵੱਧ ਜੇ ਉਦੋਂ ਜ਼ਰੂਰ ਆਉਂਦੀ ਹੈ ਬਿਮਾਰੀ, ਉਦੋਂ ਮਾੜਾ ਜਿਹਾ ਖਿਆਲ ਰੱਖੀਏ ਅਤੇ ਆਪਦੀ ਫਸਲ ਨੂੰ ਚੈੱਕ ਕਰਦੇ ਰਹੀਏ ਅਤੇ ਬਿਮਾਰੀ ਦਾ ਪਤਾ ਲੱਗ ਜਾਂਦਾ। ਬਾਕੀ ਭਾਰੀਆਂ ਦੌਗੀਆਂ ਜੀ, ਮੱਥਿਆਂ ਤੋਂ ਪਤਾ ਲੱਗ ਜਾਂਦਾ ਇਹਦਾ ਵੀ ਕਿਵੇਂ ਹੈ, ਬਿਮਾਰੀ ਹੈ ਕਿ ਨਹੀਂ। ਅਤੇ ਇਹ ਸੀ ਆਪਣੀ ਅੱਜ ਦੀ ਵੀਡੀਓ, ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਬਾਕੀ ਜਿਹੜੀ ਇੱਕ ਤੀਹ ਛਿਆਸੀ ਕਣਕ ਆ, ਇਹਨੂੰ ਜ਼ਰੂਰ ਆਉਂਦੀ ਹੈ, ਇਹਦਾ ਵੀ ਖਿਆਲ ਰੱਖਿਓ। ਅਤੇ ਅਠਾਈ ਇਕਵੰਜਾ ਅਤੇ ਤੀਹ ਛਿਆਸੀ ਕਣਕ, ਇਹਨਾਂ ਦਾ ਜ਼ਰੂਰ ਖਿਆਲ ਰੱਖਿਓ। ਕਣਕਾਂ ਦੋਨਾਂ ਦਾ ਝਾੜ ਵਧੀਆ, ਅਠਾਈ ਇਕਵੰਜਾ ਦਾ ਕੱਦ ਥੋੜ੍ਹਾ ਜਿਹਾ ਛੋਟਾ ਹੁੰਦਾ ਅਤੇ ਝਾੜ ਇਹਦਾ ਵਧੀਆ। ਜੇ ਆਪਾਂ ਕਣਕ ਨੂੰ ਵੇਖਾਂਗੇ ਨਾ ਵੀ ਇਹਦਾ ਝਾੜ ਕਿਵੇਂ ਰਹੂਗਾ, ਕਣਕ ਦਾ ਕੱਦ ਵੇਖਾਂਗੇ, ਤਾਂ ਫੇਰ ਨਹੀਂ ਆਪਾਂ ਨੂੰ ਐਂ ਲੱਗਦਾ ਵੀ ਝਾੜ ਦੇਊਗੀ ਇਹ, ਕਿਉਂਕਿ ਉਦੋਂ ਐਂ ਲੱਗਦੀ ਹੈ ਕੁੱਤਾ ਭੱਜਿਆ ਜਾਂਦਾ ਦੀਂਹਦਾ ਯਾਰ ਕੀ ਕਣਕ ਇਹ, ਪਰ ਬਈ ਕਣਕ ਦਾ ਝਾੜ ਬਹੁਤ ਵਧੀਆ। ਅਤੇ ਆਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ, ਜ਼ਿਆਦਾ ਤਾਂ ਪੀਲੀ ਕੁੰਗੀ ਦਾ ਹੀ ਇਹਨੂੰ, ਹੋਰ ਕੋਈ ਨਹੀਂ, ਇਹਦਾ ਜ਼ਰੂਰ ਧਿਆਨ ਰੱਖਿਓ। ਦੋ ਸਪਰੇ।